ਸਤਿ ਸ੍ਰੀ ਅਕਾਲ ਜੀ ਸਰ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਸਾਰੇ ਭਰਾਵਾਂ ਨੂੰ ਆਪਾਂ ਅਪੀਲ ਕਰਨੀ ਹੈ, ਅੱਗੇ ਕਦੇ ਆਪਾਂ ਇਹ ਅਪੀਲ ਨਹੀਂ ਕੀਤੀ। ਆਪਣਾ ਭਰਾ ਖੜਾ ਬਾਈ ਮਹਿਲ ਕਲਾਂ ਸੋਢੇ ਪਾਸਿਓਂ, ਮਹਿਲ ਕਲਾਂ ਤੋਂ, ਤੇ ਜੇ ਕਿਸੇ ਕਬੂਤਰਬਾਜ਼ ਭਰਾ ਦੀ ਮਹਿਲ ਕਲਾਂ ਰਿਸ਼ਤੇਦਾਰੀ ਹੈਗੀ ਹੈ, ਖਾਸ ਕਰਕੇ ਕਬੂਤਰਬਾਜ਼ ਭਰਾ, ਉਹ ਵੱਧ ਖਿੱਚ ਕਰਿਓ। ਤੇ ਹੋਰ ਵੀ ਜੋ ਭਰਾ ਆਪਾਂ ਨੂੰ ਪਿਆਰ ਕਰਦੇ ਆ, ਬਾਈ ਬੱਟੀ ਨੂੰ ਪਿਆਰ ਕਰਦੇ ਆ, ਤੇ ਬਾਈ ਦਾ ਚੋਣ ਨਿਸ਼ਾਨਾ ਟਰੈਕਟਰ, ਤੇ ਵੱਧ ਤੋਂ ਵੱਧ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਬਾਈ ਨੂੰ ਵੋਟ ਤੇ ਸਪੋਰਟ ਦੀ ਫੁੱਲ ਮਦਦ ਕਰਨੀ ਆ। ਜਿੰਨੇ ਵੀ ਆਪਾਂ ਨੂੰ ਪਿਆ- ਭਰਾ ਪਿਆਰ ਕਰਦੇ ਆ ਤੇ ਬਾਈ ਬੱਟੀ ਨੂੰ ਪਿਆਰ ਕਰਦੇ ਆ, ਤੇ ਸਾਰਿਆਂ ਨੂੰ ਪਤਾ ਬਾਈ ਬਿਨਾਂ ਸਰਪੰਚੀ ਦੀਆਂ ਵੋਟਾਂ ਤੋਂ ਪਹਿਲਾਂ ਵੀ ਹਰੇਕ ਬੰਦੇ ਦੇ ਨਿੱਕੇ ਮੋਟੇ ਕੰਮ ਕੀ ਵੱਡੇ ਵੱਡੇ ਕੰਮ ਵੀ ਆਇਆ, ਤੇ ਕਿਸੇ ਨਾਲ ਕਦੇ ਨਜਾਇਜ਼ ਕੋਈ ਧੱਕਾ ਨਹੀਂ ਹੋਣ ਦਿੱਤਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ, ਪੂਰਜੋਰ ਅਪੀਲ ਆ, ਮੇਰੇ ਬੰਨਿਓ ਹੱਥ ਬੰਨ੍ਹ ਕੇ ਆ, ਤੇ ਬਾਈ ਦਾ ਜਿਹੜੀ ਮਿਹਨਤ ਕਰਦਾ ਕਰਦਾ ਮੈਂ ਕਰਦਾ ਵੀ ਆਪਣੇ ਭਰਾ ਦੀ ਫੁੱਲ ਸਪੋਰਟ ਕਰਨੀ ਆ। ਤੇ ਜਿੰਨੇ ਕਿਸੇ ਦੇ ਕੋਈ ਰਿਸ਼ਤੇਦਾਰ ਹੈਗੇ ਆ ਮਹਿਲ ਕਲਾਂ ਦੇ ਵਿੱਚ, ਤੇ ਬਾਈ ਨੂੰ ਵੋਟ ਤੇ ਸਪੋਰਟ ਦੀ ਫੁੱਲ ਮਦਦ ਕਰਨੀ ਆ। ਆਪਣਾ ਭਰਾ, ਆਪਣੀ ਭੂਆ ਦਾ ਮੁੰਡਾ, ਤੇ ਦੱਸ- ਪਤਾ ਲੱਗ ਜੇ ਵੀ ਹਾਂ ਕਬੂਤਰਬਾਜ਼ ਭਰਾਵਾਂ ਨੇ ਆਪਣੇ ਭਰਾ ਦੀ ਮਦਦ ਕਰੀ ਆ। ਬਾਈ ਦੀ ਫੁੱਲ ਬਾਈ ਸਪੋਰਟ ਕਰਿਓ ਤੇ ਜਿੰਨੀ ਹੋ ਸਕਦਾ ਵੱਧ ਤੋਂ ਵੱਧ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।